ਜੇ ਨਾਮ ਰਹੇ ਲਿਵ ਲਾਈ ਸ੍ਰੀ ਰਾਗ ਮਹੱਲਾ 3 ਜਿੰਨੀ ਇੱਕ ਮਨ ਨਾਮ ਧਿਆਇਆ ਗੁਰਮਤੀ ਵਿਚਾਰ ਤਿਨਕੇ ਮੁਖ ਸਾਦੇ ਉਜਲੇ ਤਿਤ ਸਚੈ ਦਰਬਾਰ ਕੋਈ ਅੰਮ੍ਰਿਤ ਪੀਵਹਿ ਸਦਾ ਸਦਾ ਸਚੈ ਨਾਮ ਪਿਆਰ ਭਾਈ ਰੇ ਗੁਰਮੁਖ ਸਦਾ ਪਤ ਹੋਏ ਹਰ ਹਰ ਸਦਾ ਧਿਆਈਐ ਮਲ ਹਉ ਮੈਂ ਕੱਢੈ ਧੋਇ ਰਹਾਉ ਮਨ ਮੁਖ ਨਾਮ ਨਾ ਜਾਣਨੀ ਵਿਣ ਨਾਮੈ ਪਤ ਜਾਈ ਸ਼ਬਦੈ ਸਾਧਨਾ ਆਇਉ ਲਾਗੀ ਦੂਜੈ ਭਾਇ ਵਿਸਤਾ ਕੇ ਕੀੜੇ ਪਮਹ ਵਿੱਚ ਵਿਸਤਾ ਸੇ ਵਿਸਤਾ 마ਹੀਂ ਸਮਾਈ ਤਿਨ ਕਾ ਜਨਮ ਸਫਲ ਹੈ ਜੋ ਚੱਲਹਿ ਸਤਗੁਰ ਭਾਇ ਕੋਲ ਉਧਾਰੇ ਆਪਣਾ ਧੰਨ ਜਣੇ ਦੀ ਮਾਏ ਹਰ ਹਰ ਨਾਮ ਧਿਆਈਐ ਜਿਸਨੂੰ ਕਿਰਪਾ ਕਰੇ ਰਜਾਈ ਜਿਨਨੀ ਗੁਰਮਖ ਨਾਮ ਧਿਆਇਆ ਵਿਚੋਂ ਹਉ ਆਪ ਗੁਆਇ ਓਏ ਅੰਦਰੋਂ ਹੋਂ ਬਾਹਰੋਂ ਨਿਰਮਲੇ ਸੱਚੇ ਸੱਚ ਸਮਾਈ ਨਾਨਕ ਆਏ ਸੇ ਪਰਮਾਨ ਹੈ ਜਿਨ ਗੁਰਮਤੀ ਹਰ ਧਿਆਈ ਸਿਰਿ ਰਾਗ ਮਹੱਲਾ 3 ਹਰ ਭਗਤਾ ਹਰ ਤਨ ਰਾਸ ਹੈ ਗੁਰਪੂਛ ਕਰਹਿ ਵਾਪਾਰ ਹਰ ਨਾਮ ਸਲਾਹਨ ਸਦਾ ਸਦਾ ਵਖਰ ਹਰ ਨਾਮ ਅਧਾਰ ਗੁਰਪੂਰੈ ਹਰ ਨਾਮ ਦਰੜਾਇਆ ਹਰ ਭਗਤਾ ਅਤੁੱਟ ਭੰਡਾਰ ਭਾਈ ਰੇ ਇਸ ਮਨ ਕੋ ਸਮਝਾਈ ਇਹ ਮਨ ਆਲਸ ਕਿਆ ਕਰਹਿ ਗੁਰਮਖ ਨਾਮ ਧਿਆਈ ਰਹਾਉ ਹਰ ਭਗਤ ਹਰ ਕਾ ਪਿਆਰ ਹੈ ਜੇ ਗੁਰਮਖ ਕਰੇ ਵਿਚਾਰ ਪਾਖੰਡ ਭਗਤ ਨਾ ਹੋਵੇਈ ਦੁਬਦਾ ਬੋਲ ਖੁਆਰ ਸੋ ਜਨ ਰਲਾਇ ਨਾ ਰਲੇ ਜਿਸ ਅੰਤਰ ਵਿਵੇਕ ਵਿਚਾਰ ਸੋ ਸੇਵਕ ਹਰ ਆਖੀਐ ਜੋ ਹਰ ਰਾਖੈ ਉਰਤਾਰ ਮਨ ਤਨ ਸੌਪੇ ਆਗੇ ਧਰੇ ਉਮੈ ਵਿੱਚੋਂ ਮਾਰ ਤਨ ਗੁਰਮੁਖ ਸੋ ਪਰਵਾਨ ਹੈ ਜੀ ਕਦੇ ਨਾ ਆਵੇ ਹਾਰ ਕਰਮ ਮਿਲੈ ਤਾਂ ਪਾਈਐ ਵਿਣ ਕਰਮੈ ਪਾਇਆ ਨਾ ਜਾਇ ਲਖ ਚੌਰਾਸੀ ਤਰਸ ਦੇ ਜਿਸ ਮਿਲੇ ਸੋ ਮਿਲੈ ਹਰਿ ਆਈ ਨਾਨਕ ਗੁਰਮੁਖ ਹਰਿ ਪਾਇਆ ਸਦਾ ਹਰਿ ਨਾਮ ਸਮਾਈ ਸ੍ਰੀ ਰਾਗ ਮਹੱਲਾ 3ਾ ਸੁਖ ਸਾਗਰ ਹਰ ਨਾਮ ਹੈ ਗੁਰਮੁਖ ਪਾਇਆ ਜਾਏ ਆਨੰਦਿਨ ਨਾਮ ਧਿਆਈਐ ਸਹਜੇ ਨਾਮ ਸੁਮਾਏ ਅੰਦਰ ਰਚੈ ਹਰ ਸੱਚ ਸਿਉ ਰਸਨਾ ਹਰ ਗੁਣ ਗਾਈ ਭਾਈ ਰੇ ਜਗ ਦੁਖੀਆ ਦੂਜੈ ਪਾਈ ਗੁਰ ਸਰਨਾਈ ਸੁਖ ਲਹੈ ਆਨੰਦਿਨ ਨਾਮ ਧਿਆਈ ਰਹਾਉ ਸਾਚੇ ਮੈਲ ਨਾ ਲਾਗੈ ਮਨ ਨਿਰਮਲ ਹਰ ਧਿਆਈ ਗੁਰਮੁਖ ਸ਼ਬਦ ਪਛਾਣੀਐ ਹਰ ਅੰਮ੍ਰਿਤ ਨਾਮ ਸੁਵਾਈ ਗੁਰ ਗਿਆਨ ਪਰਚੰਡ ਬੁਲਾਇਆ ਅਗਿਆਨ ਅੰਧੇਰਾ ਜਾਇ ਮਨਮੁਖ ਮੈਲੇ ਮਲ ਭਰੀ ਹਉ ਮੈਂ ਤ੍ਰਿਸ਼ਨਾ ਵਿਕਾਰ ਬਿਨ ਸ਼ਬਦੈ ਮੈਲ ਨਾ ਉਤਰੈ ਮਰ ਜਮਹਿ ਹੋਇ ਖੁਆਰ ਤਾਤੁਰ ਬਾਜੀ ਪਲਚ ਰਹੇ ਨਾ ਉਰਵਾਰ ਨਾ ਪਾਰ ਗੁਰਮੁਖ ਜਪ ਤਪ ਸੰਜਮੀ ਹਰ ਕੈ ਨਾਮ ਪਿਆਰ ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ ਨਾਨਕ ਨਾਮ ਧਿਆਈਐ ਸਭਨਾ ਜੀਆ ਕਾ ਆਧਾਰ ਸ੍ਰੀ ਰਾਗ ਮਹਲਾ 3 ਮਨ ਮੁਖ ਮੋਹਿ ਬਿਆਪਿਆ ਵੈਰਾਗ ਉਦਾਸੀ ਨਾ ਹੋਏ ਸ਼ਬਦ ਨਾ ਚੀਨੈ ਸਦਾ ਦੁਖ ਹਰ ਦਰਗਹਿ ਪਤਖੋਈ ਹਉ ਮੈਂ ਗੁਰਮੁਖ ਖੋਈਐ ਨਾਮ ਰਤੇ ਸੁਖ ਹੋਇ ਮੇਰੇ ਮਨ ਅਹਨ ਸਪੂਰ ਰਹੀ ਨੇਤ ਆਸਾ ਸਤਗੁਰ ਸੇਵ ਮੋਹ ਪਰ ਜਲੇ ਘਰ ਹੀ ਮਾਹੀ ਉਦਾਸਾ ਰਹਾਉ ਗੁਰਮੁਖ ਕਰਮ ਕਮਾਵੇ ਬਿਗਸੈ ਹਰ ਬੈ ਰਾਗ ਆਨੰਦ ਅਨ ਦਿਨ ਭਗਤ ਕਰੇ ਦਿਨ ਰਾਤੀ ਹਉ ਮੈਂ ਮਾਰਨੀ ਚੰਦ ਵੱਡਾ ਭਾਗ ਸਤ ਸੰਗਤ ਪਾਈ ਹਰ ਪਾਇਆ ਸਹਿਜ ਅਨੰਦ ਸੋ ਸਾਧੂ ਬੈਰਾਗੀ ਸੋਈ ਹਿਰਦੈ ਨਾਮ ਵਸਾਏ ਅੰਤਰ ਲਾਗ ਨਾ ਤਾਮਸ ਮੂਲੇ ਵਿੱਚੋਂ ਆਪ ਗਵਾਈ ਨਾਮ ਨਿਧਾਨ ਸਤ ਗੁਰੂ ਦਿਖਾਲਿਆ ਹਰ ਰਸ ਪੀਆ ਅਗਾਏ ਜਿਨ ਕਿਨਹਿ ਪਾਇਆ ਸਾਧ ਸੰਗਤੀ ਪੂਰੈ ਭਾਗ ਬੈਰਾਗ ਮਨਮੁਖ ਫਿਰਹਿ ਨਾ ਜਾਣਹਿ ਸਤਗੁਰ ਹੋਵੈ ਅੰਦਰ ਲਾਗ ਨਾਨਕ ਸ਼ਬਦ ਰਤੇ ਹਰਨਾਮ ਰੰਗਾਈ ਬਿਨ ਭੈ ਕੇਹੀ ਲਾਗ ਸ੍ਰੀ ਦਾਗਮਾ ਅਲਾ ਤੀਜਾ ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਏ ਖਿਣ ਖਿਣ ਨਾਮ ਸੰਭਾਲੀਐ ਗੁਰਮੁਖ ਪਾਵੈ ਕੋਈ ਨਾਮ ਨਿਧਾਨ ਅਖੋਟ ਹੈ ਵਡਭਾਗ ਪ੍ਰਾਪਤ ਹੋਏ ਮੇਰੇ ਮਨ ਤਜ ਨਿੰਦਾ ਹਉ ਮੈਂ ਹੰਕਾਰ ਹਰ ਜੀਉ ਸਦਾ ਧਿਆਏ ਤੂੰ ਗੁਰਮਖ ਏਕੰਕਾਰ ਰਹਾਉ ਗੁਰਮਖਾ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ ਹਲਤ ਪਲਤ ਸੁਖ ਪਾਏਂਦੇ ਜਪ ਜਪ ਹਿਰਦੈ ਮੁਰਾਰ ਘਰ ਹੀ ਵਿੱਚ ਮਹਿਲ ਪਾਇਆ ਗੁਰ ਸ਼ਬਦੀ ਵਿਚਾਰ ਸਤਗੁਰੂ ਤੇ ਜੋ ਮੋਹ ਫੇਰਹਿ ਮੱਥੇ ਤਿਨ ਕਾਲੀ ਅਨ ਦਿਨ ਦੁੱਖ ਕਮਾਵਦੀ ਨਿਤ ਜੋਹੇ ਜਮ ਜਾਲੇ ਸੁਪਨੇ ਸੁਖ ਨਾ ਦੇਖਨੀ ਬਹੁ ਚਿੰਤਾ ਪਰ ਜਾਲੇ ਸਬਨਾ ਕਾ ਦਾਤਾ ਏਕ ਹੈ ਆਪੇ ਬਖਸ਼ ਕਰੀ ਕਹਿਣਾ ਕਿਸੂ ਨਾ ਜਾਵੈ ਜਿਸ ਭਾਵੈ ਤਿਸ ਦੇ ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੋ ਹੋਇ ਸ੍ਰੀ ਰਾਗ ਮਹੱਲਾ ਤੀਜਾ ਸੱਚਾ ਸਾਹਿਬ ਸੇਵੀ ਐ ਸੱਚ ਵਡਿਆਈ ਦੇ ਗੁਰ ਪ੍ਰਸਾਦੀ ਮਨ ਵਸੈ ਹਉ ਮੈਂ ਦੂਰ ਕਰੇ ਇਹੋ ਮਨ ਧਾਵਤ ਤਾ ਰਹੈ ਜਾਂ ਆਪੇ ਨਦਰ ਕਰੇ ਭਾਈ રે ਗੁਰਮੁਖ ਹਰਿ ਨਾਮ ਧਿਆਈ ਨਾਮ ਨਿਧਾਨ ਸਦ ਮਨ ਵਸੈ ਮਹਿਲੀ ਪਾਵੈ ਥਾਉ ਰਹਾਉ ਮਾਨਮੁਖ ਮਨ ਤਨ ਅੰਧ ਹੈ ਤਿਸ ਨੋ ਠੌਰ ਨਾ ਠਾਉ ਬਹੁ ਜੂਨੀ ਭੌਂਦਾ ਫਿਰੈ ਜਿਉ ਸੁਗਿਐ ਘਰ ਕਾਉ ਗੁਰਮਤੀ ਘਟ ਚਾਨਣਾ ਸ਼ਬਦ ਮਿਲੈ ਹਰਨਾਮ ਤ੍ਰੈ ਗੁਣ ਵਿਖਿਆ ਅੰਧ ਹੈ ਮਾਇਆ ਮੋਹ ਗੁਬਾਰ ਲੋਭੀ ਅਨਕੋਸੀਮ ਦੀ ਪੜਵੇ ਤਾਂ ਕਰੈ ਪੁਕਾਰ ਵਿਖਿਆ ਅੰਦਰ ਪਚਿ ਮੋਇ ਨਾ ਉਰਵਾਰ ਨਾ ਪਾਰ ਮਾਇਆ 모ਹੀ ਵਿਸਾਰਿਆ ਜਗਤ ਪਿਤਾ ਪ੍ਰਤਪਾਲ ਬਾਝੋ ਗੁਰੂ ਅਚੇਤ ਹੈ ਸਭ ਬੱਦੀ ਜਮ ਕਾਲ ਨਾਨਕ ਗੁਰਮਤਿ ਉਬਰੇ ਸਚਾ ਨਾਮ ਸੁਹਾਲ ਸ੍ਰੀ ਰਾਗ ਮਹੱਲਾ ਤੀਜਾ ਤ੍ਰੈ ਗੁਣ ਮਾਇਆ 모ਹ ਹੈ ਗੁਰਮੁਖ ਚੌਥਾ ਪਦ ਪਾਈ ਕਰ ਕਿਰਪਾ ਮੇ ਲਾਇਨ ਹਰ ਨਾਮ ਵਸਿਆ ਮਨ ਆਈ ਪੁੱਤੈ ਜਿਨ ਕੈ ਪੁੰਨ ਹੈ ਤਿਨ ਸਤ ਸੰਗਤ ਮੇਲਾਏ ਭਾਈ રે ਗੁਰਮਤਿ ਸਾਚ ਰਹਾਉ ਸਾਚੋ ਸਾਚ ਕਮਾਵਣਾ ਸਾਚੈ ਸ਼ਬਦ ਮਲਾਉ ਰਹਾਉ ਜਿਨਹੀ ਨਾਮ ਪਛਾਣਿਆ ਤਿਨ ਵਿਟਹੁ ਬਲ ਜਾਉ ਆਪ ਛੋੜ ਚਰਨੀ ਲੱਗਾ ਚੱਲਾਂ ਤਿਨ ਕੈ ਭਾਏ ਲਾਹਾ ਹਰ ਹਰ ਨਾਮ ਮਿਲੈ ਸਹਜੀ ਨਾਮ ਸਮਾਏ ਬਿਨ ਗੁਰ ਮਹਿਲ ਨਾ ਪਾਈਐ ਨਾਮ ਨਾ ਪ੍ਰਾਪਤ ਹੋਇ ਐਸਾ ਸਤਗੁਰ ਲੋੜ ਲਹੋ ਜਿੱਦੂ ਪਾਈਐ ਸੱਚ ਸੋਇ ਅਸੁਰ ਸੰਘਾਰੇ ਸੁਖ ਵਸੈ ਜੋ ਤਿਸ ਭਾਵੈ ਸੋ ਹੋਇ ਜੇਹਾ ਸਤਗੁਰ ਕਰ ਜਾਣਿਆ ਤੇਹੋ ਜੇਹਾ ਸੁਖ ਹੋਇ ਇਹੋ ਸਹਸਾ ਮੂਲੇ ਨਾਹੀ ਭਾਉ ਲਾਏ ਜਨ ਕੋਇ ਨਾਨਕ ਏਕ ਜੋਤ ਦੋਏ ਮੂਰਤੀ ਸ਼ਬਦ ਮਲਾਵਾ ਹੋਏ ਸ੍ਰੀ ਰਗ ਮਹੰਲਾ ਤੀਜਾ ਅੰਮ੍ਰਿਤ ਛੋੜ ਵਿਖਿਆ ਲੋ ਬਾਣੀ ਸੇਵਾ ਕਰਹਿ ਵਿਡਾਣੀ ਆਪਣਾ ਧਰਮ ਗਵਾਵਹਿ ਬੂਝਹਿ ਨਾਹੀ ਅਨ ਦਿਨ ਦੁੱਖ ਵੇ ਹਾਣੀ ਮਨ ਮੁਖੇ ਅੰਧ ਨਾ ਚੇਤਹਿ ਤੂ ਬੁਮੋਈ ਬਿਨ ਪਾਣੀ ਮਾਨ ਰੇ ਸਦਾ ਭਜੋ ਹਰ ਸਰਨਾਈ ਗੁਰ ਕਾ ਸ਼ਬਦ ਅੰਤਰ ਵਸੈ ਤਾਂ ਹਰ ਵਿਸਰਣਾ ਜਾਈ ਰਹਾਉ ਇਹੋ ਸਰੀਰ ਮਾਇਆ ਕਾ ਪੁਤਲਾ ਵਿੱਚ ਹਉ ਮੈਂ ਦੁਸ਼ਟੀ ਪਾਈ ਆਉਣ ਜਾਣਾ ਜੰਮਣ ਮਰਨਾ ਮਨ ਮੁਖ ਪਤ ਗੁਆਈ ਸਤ ਗੁਰ ਸੇਵ ਸਦਾ ਸੁਖ ਪਾਇਆ ਜੋਤੀ ਜੋਤ ਮਲਾਈ ਸਤਿਗੁਰ ਕੀ ਸੇਵਾ ਅਤ ਸੁਖਾਲੀ ਜੋ ਇੱਛੇ ਸੋ ਫਲ ਪਾਏ ਜਤ ਸਤ ਤਾਪ ਪਵਿੱਤ ਸਰੀਰਾ ਹਰ ਹਰ ਮੰਨ ਵਸਾਏ ਸਦਾ ਆਨੰਦ ਰਹੇ ਦਿਨ ਰਾਤੀ ਮਿਲ ਪ੍ਰੀਤਮ ਸੁਖ ਪਾਏ ਜੋ ਸਤਿਗੁਰ ਕੀ ਸਰਨਾਗਤੀ ਹਉ ਤਿਨ ਕੈ ਬਲ ਜਾਉ ਡਰ ਸੱਚੈ ਸੱਚੀ ਵਡਿਆਈ ਸਹਿਜੀ ਸੱਚ ਸਮਾ ਨਾਨਕ ਨਦਰਿ ਪਾਈਐ ਗੁਰਮਖ ਮੇਲ ਮਲਾਉ ਸ੍ਰੀ ਰਾਗ ਮਹੱਲਾ ਤੀਜਾ ਮਨ ਮੁਖ ਕਰਮ ਕਮਾਵਣੀ ਜਿਉ ਦੁਹਾਗਣ ਤਨ ਸ਼ਿੰਗਾਰ ਸੇਜੈ ਕੰਤ ਨਾ ਆਵੈ ਨਿਤ ਨਿਤ ਹੋਏ ਖੁਆਰ ਪਿਰ ਕਾ ਮਹਿਲ ਨਾ ਪਾਵੇ ਨਾ ਦੀਸੈ ਘਰ ਬਾਰ ਭਾਈ ਰੇ ਇਕ ਮਨ ਨਾਮ ਧਿਆਏ ਸੰਤਾ ਸੰਗਤ ਮਿਲ ਰਹਿ ਜਪ ਰਾਮ ਨਾਮ ਸੁਖ ਪਾਏ ਰਹਾਉ ਗੁਰਮੁਖ ਸਦਾ ਸੁਹਾਗਣੀ ਪੈਰ ਰਾਖਿਆ ਉਰਤਾਰ ਮਿੱਠਾ ਬੋਲਹਿ ਨਿਵ ਚੱਲਹਿ ਸੇਜੈ ਰਵੈ ਪਤਾਰ ਸੋਭਾਵੰਤੀ ਸੁਹਾਗਣੀ ਜਿਨ ਗੁਰ ਕਾ ਹੇਤ ਅਪਾਰ ਪੂਰੈ ਭਾਗ ਸਤਗੁਰ ਮਿਲੈ ਜਾਂ ਭਾਗੈ ਕਾ ਉਦਵ ਹੋਏ ਅੰਤਰ ਹੋ ਦੁਖ ਭ੍ਰਮ ਕੱਟੀਐ ਸੁਖ ਪ੍ਰਾਪਤ ਹੋਏ ਗੁਰ ਕੈ ਭਾਣੈ ਜੋ ਚੱਲੈ ਦੁਖ ਨਾ ਪਾਵੇ ਕੋਈ ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ ਸਹਿਜੇ ਪਾਵੇ ਕੋਈ ਜਿਨਾਂ ਪ੍ਰਾਪਤ ਤਿਨ ਪੀਆ ਹਉ ਮੈਂ ਵਿੱਚੋਂ ਖੋਇ ਨਾਨਕ ਗੁਰਮਖ ਨਾਮ ਧਿਆਈਐ ਸੱਚ ਮਿਲਾਵਾ ਹੋਇ ਸ੍ਰੀ ਰਾਗ ਮਹੱਲਾ 3 ਜਾ ਪਿਰ ਜਾਣੈ ਆਪਣਾ ਤਨ ਮਨ ਅੱਗੇ ਧਰੇ ਸੁਹਾਗਣੀ ਕਰਮ ਕਮਾਉਂਦੀਆਂ ਸੇਈ ਕਰਮ ਕਰੇ ਸਹਜੇ ਸਾਚ ਮਲਾਵੜਾ ਸਾਚ ਵਡਾਈ ਦੇ ਭਾਈ ਰੇ ਗੁਰ ਬਿਨ ਭਗਤ ਨਾ ਹੋਏ ਬਿਨ ਗੁਰ ਭਗਤ ਨਾ ਪਾਈਐ ਜੇ ਲੋਚੈ ਸਭ ਕੋ ਹੋਏ ਰਹਾਉ ਲਖ 84 ਫੇਰ ਪਿਆ ਕਾਮਣ ਦੂਜੈ ਭਾਇ ਬਿਨ ਗੁਰ ਨੀਂਦ ਨਾ ਆਵੇਈ ਦੁਖੀ ਰਹਿਣ ਵਿਹਾਇ ਬਿਨ ਸ਼ਬਦੈ ਪਰਣਾ ਪਾਈਐ ਬਿਰਥਾ ਜਨਮ ਗੁਆਇ ਹਉਮਕਰਤੀ ਜਗ ਫਿਰੀ ਨਾ ਧਨ ਸੰਪੈ ਨਾਲ ਅੰਦੀ ਨਾਮ ਨਾ ਚੀਤੈ ਸਭ ਬਾਂਦੀ ਜਮ ਕਾਲ ਸਤਗੁਰ ਮਿਲਿਆ ਧਨ ਪਾਇਆ ਹਰਨਾਮਾ ਹਿਰਦੈ ਸੰਭਾਲ ਨਾਮ ਰਤੀ ਸੀ ਨਿਰਮਲੀ ਗੁਰ ਕੈ ਸਹਜ ਸੁਭਾਈ ਮਨ ਤਨ ਰਾਤਾ ਰੰਗ ਸਿਉ ਰਸਨਾ ਰਸਨ ਰਸਾਈ ਨਾਨਕ ਰੰਗ ਨਾ ਉਤਰੈ ਜੋ ਹਰ ਧੁਰ ਛੋਡਿਆ ਲਾਇ ॥ ਸ੍ਰੀ ਰਾਗ ਮਹੱਲਾ 3 ਗੁਰਮੁਖ ਕਿਰਪਾ ਕਰੇ ਭਗਤ ਕੀਜੈ ਬਿਨ ਗੁਰ ਭਗਤ ਨਾ ਹੋਈ ਆਪੈ ਆਪ ਮਲਾਈ ਬੂਝੈ ਆ ਨਿਰਮਲ ਹੋਐ ਸੋਈ ਹਰਿ ਜੀਉ ਸਾਚਾ ਸਾਚੀ ਬਾਣੀ ਸ਼ਬਦ ਮਲਾਵਾ ਹੋਈ ਭਾਈ ਰੇ ਭਗਤ ਹੀਨ ਕਾਹੇ ਜਾਗ ਆਇਆ ਪੂਰੇ ਗੁਰ ਕੀ ਸੇਵ ਨਾ ਕੀਨੀ ਬਿਰਥਾ ਜਨਮ ਗਵਾਇਆ ਰਹਾਉ ਆਪੇ ਜਗ ਜੀਵਨ ਸੁਖ ਦਾਤਾ ਆਪੇ ਬਖਸ਼ ਮਲਾਈ ਜੀ ਜੰਤ ਏ ਕਿਆ ਵਿਚਾਰੇ ਕਿਆ ਕੋ ਆਖ ਸੁਣਾਇ ਗੁਰਮੁਖ ਆਪੇ ਦੇਵਡਾਈ ਆਪੇ ਸੇਵ ਕਰਾਈ ਦੇਖ ਕੁਟੰਬ ਮੋਹਿ ਲਵਾਣਾ ਚਲਦਿਆਂ ਨਾਲ ਨਾ ਜਾਈ ਸਤਗੁਰ ਸੇਵ ਗੁਣ ਨਿਧਾਨ ਪਾਇਆ ਤਿਸ ਦੀ ਕੀਮ ਨਾ ਪਾਈ ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ ਅੰਤੇ ਹੋਈ ਸਖਾਈ ਆਪਣੇ ਮਨ ਚਿਤ ਕਹਿ ਕਹਾਈ ਬਿਨ ਗੁਰ ਆਪ ਨਾ ਜਾਈ ਹਰ ਜੀਉ ਦਾਤਾ ਭਗਤ ਵੱਛਲ ਹੈ ਕਰ ਕਿਰਪਾ ਮਨ ਵਸਾਈ ਨਾਨਕ ਸੁਭਾਸੁਰਤ ਦੇ ਪ੍ਰਭ ਆਪੀ ਗੁਰਮਖ ਦੇ ਵਡਿਆਈ ਸ੍ਰੀ ਰਾਗ ਮਹੱਲਾ 3 ਧਨ ਜਨਨੀ ਜਿਨ ਜਾਇਆ ਧਨ ਪਿਤਾ ਪ੍ਰਧਾਨ ਸਤ ਗੁਰ ਸੇਵ ਸੁਖ ਪਾਇਆ ਵਿਚੋ ਗਿਆ ਗਮਾਨ ਦਰਸੀ ਮਨ ਸੰਤ ਜਨ ਖੜੇ ਪਾਇਨ ਗੁਣੀ ਨਿਧਾਨ ਮੇਰੇ ਮਨ ਗੁਰਮੁਖ ਧਿਆਏ ਹਰ ਸੋਏ ਗੁਰ ਕਾ ਸ਼ਬਦ ਮਨ ਵਸੈ ਮਨ ਤਨ ਨਿਰਮਲ ਹੋਵੇ ਰਹਾਉ ਕਰ ਕਿਰਪਾ ਘਰ ਆਇਆ ਆਪੇ ਮਿਲਿਆ ਆਈ ਗੁਰ ਸ਼ਬਦੀ ਸਲਾਹੀਐ ਰੰਗੇ ਸਹਿਜ ਸੁਭਾਈ ਸਚੈ ਸੱਚ ਸਮਾਇਆ ਮਿਲ ਰਹਿ ਨਾ ਵਿਛੜ ਜਾਈ ਜੋ ਕਿਛ ਕਰਨਾ ਸੋ ਕਰ ਰਹਿ ਆ ਅਵਰਨਾ ਕਰਨਾ ਜਾਇ ਚਿਰੀ ਵਛੁਨੇ ਮੇਲਿਆਂ ਸਤਗੁਰ ਪੰਨ ਪਾਏ ਆਪੇ ਕਾਰ ਕਰਾਈ ਸੀ ਅਵਰਨਾ ਕਰਨਾ ਜਾਇ ਮਨ ਤਨ ਰਤਾਰੰਗ ਸਿਉ ਹਉ ਮੈਂ ਤਜ ਵੇਕਾਰ ਐਨ ਸਹਿਰਦੈ ਰਵ ਰਹੈ ਨਿਰਪਹੁ ਨਾਮ ਨਿਰੰਕਾਰ ਨਾਨਕ ਆਪ ਮਲਾਇਨ ਪੂਰਾ ਸ਼ਬਦ ਅਪਾਰ ਸ੍ਰੀ ਰਾਗ ਮਹੱਲਾ ਤੀਜਾ ਗੋਵਿੰਦ ਗੁਣੀ ਨਿਧਾਨ ਹੈ ਅੰਤ ਨਾ ਪਾਇਆ ਜਾਏ ਕਥਨੀ ਬਦਨੀ ਨਾ ਪਾਈਐ ਹਉ ਮੈਂ ਵਿੱਚੋਂ ਜਾਇ ਸਤਿਗੁਰ ਮਿਲਿਆ ਸਦ ਭੈ ਰਚੈ ਆਪ ਵਸੈ ਮਨ ਆਈ ਭਾਈ ਰੇ ਗੁਰਮਖ ਬੂਝੈ ਕੋਇ ਬਿਨ ਬੂਝੇ ਕਰਮ ਕਮਾਵਣੀ ਜਨਮ ਪਦਾਰਥ ਖੋਇ ਰਹਾਉ ਜਿੰਨੀ ਚਾਖਿਆ ਤਿੰਨੀ ਸਾਧ ਪਾਇਆ ਬਿਨ ਚਾਖੇ ਭਰਮ ਭੁਲਾਏ ਅਮਰਤ ਸਾਚਾ ਨਾਮ ਹੈ ਕਹਿਣਾ ਕਛੂ ਨਾ ਜਾਏ ਪੀਵਤ ਹੂੰ ਪਰਮਾਨ ਭਇਆ ਪੂਰਾ ਸ਼ਬਦ ਸਮਾਏ ਆਪੇ ਦੇ ਤਾ ਪਾਈਐ ਹੋਰ ਕਰਨਾ ਕਿਛੂ ਨਾ ਜਾਏ ਦੇਵਨ ਵਾਲੇ ਕੈ ਹੱਥ ਦਾਤ ਹੈ ਗੁਰੂ ਦਵਾਰੈ ਪਾਏ ਜੇ ਆ ਕੀਤੋਂ ਨ ਤਿਆ ਹੋਆ ਜੇ ਹੀ ਕਰਮ ਕਮਾਏ ਜਤ ਸਤ ਸੰਜਮ ਨਾਮ ਹੈ ਵਿਣ ਨਾਮੈ ਨਿਰਮਲ ਨਾ ਹੋਈ ਪੂਰੈ ਭਾਗ ਨਾਮ ਮਨ ਵਸੈ ਸ਼ਬਦ ਮਿਲਾਵਾ ਹੋਈ ਨਾਨਕ ਸਹਿਜੇ ਹੀ ਰੰਗ ਵਰਤਦਾ ਹਰ ਗੁਣ ਪਾਵੇ ਸੋ ਹੋਈ ਸ੍ਰੀ ਰਾਗ ਮਹੱਲਾ 3 ਕਾਇਆ ਸਾਧੈ ਉਰਦ ਤਪ ਕਰੈ ਵਿਚਹੁ ਹਉਮੈ ਨਾ ਜਾਇ ਅਧਿਆਤਮ ਕਰਮ ਜੀ ਕਰੇ ਨਾਮ ਨਾ ਕਬਹੀ ਪਾਏ ਗੁਰ ਕੈ ਸ਼ਬਦ ਜੀਵਤ ਮਰੈ ਹਰ ਨਾਮ ਵਸੈ ਮਨ ਆਇ ਸੁਣ ਮਨ ਮੇਰੇ ਭਜ ਸਤ ਗੁਰ ਸਰਨਾ ਗੁਰ ਪ੍ਰਸਾਦੀ ਛੁਟੀਐ ਵਿਖ ਭਵਜਲ ਸ਼ਬਦ ਗੁਰ ਤਰਨਾ ਰਹਾਉ ਤ੍ਰੈ ਗੁਣ ਸਭਾ ਧਾਤ ਹੈ ਦੂਜਾ ਭਾਉ ਵਿਕਾਰ ਪੰਡਤ ਪੜੈ ਬੰਧਨ ਮੋਹ ਬਾਦ ਦਾ ਨਹਿ ਬੂਝੈ ਵਿਖਿਆ ਪਿਆਰ ਸਤਿਗੁਰ ਮਿਲਿਆ ਤ੍ਰਿਕੁਟੀ ਛੂਟੈ ਚੌਥਾ ਪਦ ਮੁਕਤ ਦੁਆਰ ਗੁਰ ਤੇ ਮਾਰਗ ਪਾਈਐ ਚੂਕੈ ਮੋਹ ਗੁਬਾਰ ਸ਼ਬਦ ਮਰੈ ਤਾਂ ਉਦਰੈ ਪਾਈ ਮੂਖ ਦੁਆਰ ਗੁਰ ਪ੍ਰਸਾਦੀ ਮਿਲ ਰਹਿ ਸਚ ਨਾਮ ਕਰਤਾਰ ਇਹੋ ਮਨੁਆ ਅਤ ਸਬਲ ਹੈ ਛੱਡੀ ਨ ਕਿਤੈ ਉਪਾਏ ਦੂਜੈ ਭਾਇ ਦੁਖ ਨ ਆ인다 ਬਹੁਤੀ ਦੇ ਸਜਾਈ ਨਾਨਕ ਨਾਮ ਲੱਗੇ ਸੇ ਉੱਭਰੇ ਹਉ ਮੈਂ ਸ਼ਬਦ ਗੁਆਇ ਸ੍ਰੀ ਦਾਗ ਮਹੱਲਾ ਤੀਜਾ ਕਿਰਪਾ ਕਰੇ ਗੁਰ ਪਾਈਐ ਹਰ ਨਾਮੋਂ ਦੇ ਦਰੜਾਈ ਬਿਨ ਗੁਰ ਕਿਨੈ ਨਾ ਪਾਯੋ ਬਿਰਥਾ ਜਨਮ ਗੁਵਾਈ ਮਨ ਮੁਖ ਕਰਮ ਕਮਾਵਣੀ ਦਰਗਾਹ ਮਿਲੈ ਸਜਾਈ ਮਨ ਰੇ ਦੂਜਾ ਭਾਉ ਚੁਕਾਏ ਅੰਤਰ ਤੇਰੇ ਹਰ ਵਸੈ ਗੁਰ ਸੇਵਾ ਸੁਖ ਪਾਏ ਰਹਾਉ ਸੱਚ ਬਾਣੀ ਸੱਚ ਸ਼ਬਦ ਹੈ ਜਾਂ ਸੱਚ ਧਰੇ ਪਿਆਰ ਹਰ ਕਾ ਨਾਮ ਮਨ ਵਸੈ ਹੋ ਮੈਂ ਕ੍ਰੋਧ ਨਿਵਾਰ ਮਨ ਨਿਰਮਲ ਨਾਮ ਧਿਆਈ ਐ ਤਾਂ ਪਾਏ ਮੂਖ ਦਵਾਰ ਹਉਮੈ ਵਿੱਚ ਜਗ ਬਿਨਸਦਾ ਮਰ ਜੰਮੈ ਆਵੈ ਜਾਏ ਮਨ ਮੁਖ ਸ਼ਬਦ ਨਾ ਜਾਣਨੀ ਜਾਸਨ ਪਤ ਗੁਆਏ ਗੁਰਸੇਵਾਂ ਨਉ ਪਾਈਐ ਸੱਚੇ ਰਹੈ ਸਮਾਈ ਸ਼ਬਦ ਮੰਨਿਐ ਗੁਰ ਪਾਈਐ ਵਿੱਚੋਂ ਆਪ ਗੁਆਏ ਅਨ ਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਏ ਨਾਮ ਪਦਾਰਥ ਮਨ ਵਸਿਆ ਨਾਨਕ ਸਹਿਜ ਸਮਾਏ